ਵੱਡੀ ਬ੍ਰੇਕਿੰਗ ਨਿਊਜ਼, ਭਾਰਤੀ ਰੁਪਈਆ ਇਤਿਹਾਸ ਵਿੱਚ ਸਭ ਤੋਂ ਹੇਠਾਂ ਡਿੱਗ ਗਿਆ ਹੈ। ਹੁਣ 1 ਡਾਲਰ 88 ਰੁਪਏ ਦੇ ਬਰਾਬਰ ਹੋ ਗਿਆ ਹੈ। ਇਹ ਸਿਰਫ ਇੱਕ ਨੰਬਰ ਨਹੀਂ, ਇਹ ਤੁਹਾਡੀ ਜੇਬ ਤੇ ਸਿੱਧਾ ਅਸਰ ਪਾਉਣ ਵਾਲੀ ਖਬਰ ਹੈ। Petrol ਤੋਂ ਆਈਫੋਨ ਤੱਕ ਹੁਣ ਸਭ ਕੁਝ ਮਹਿੰਗਾ ਹੋਵੇਗਾ, ਪਰ NRI ਭਰਾਵਾਂ ਲਈ ਇਹ ਸੁਨਹਿਰੀ ਮੌਕਾ ਵੀ ਬਣ ਸਕਦਾ ਹੈ। ਰੁਪਏ ਦੀ ਵੱਡੀ ਬੇਇੱਜ਼ਤੀ ਹੋਈ ਹੈ, 1 ਡਾਲਰ 88 ਰੁਪਏ ਨੂੰ। NRI ਨੂੰ ਫਾਇਦਾ ਜਾਂ ਭਾਰਤੀਆਂ ਨੂੰ ਨੁਕਸਾਨ? ਆਓ ਦੇਖਦੇ ਹਾਂ। ਦੋਸਤੋ, ਇਹ ਤਾਂ ਸੱਚਮੁੱਚ ਹੈਰਾਨ ਕਰ ਦੇਣ ਵਾਲੀ ਖਬਰ ਹੈ। ਇੰਡੀਆ ਦਾ ਰੁਪਈਆ ਡਿੱਗ ਕੇ ਹਿਸਟਰੀ ਦਾ ਸਭ ਤੋਂ ਹੇਠਲਾ ਰਿਕਾਰਡ ਬਣਾ ਰਿਹਾ ਹੈ। ਹੁਣ ਇੱਕ ਅਮਰੀਕੀ ਡਾਲਰ 88 ਰੁਪਏ ਦੇ ਬਰਾਬਰ ਹੋ ਗਿਆ ਹੈ। ਸੋਚੋ, ਇਹ ਆਮ ਲੋਕਾਂ ਲਈ ਕੀ ਮਾਇਨੇ ਰੱਖਦਾ ਹੈ। ਰੁਪਏ ਦੀ ਇਹ ਗਿਰਾਵਟ ਸਿਰਫ ਇੱਕ ਨੰਬਰ ਨਹੀਂ, ਇਹ ਸਿੱਧਾ ਤੁਹਾਡੀ ਜੇਬ ਦੇ ਨਾਲ ਇੱਕ ਖੇਡ ਹੈ। 3 ਦਿਨਾਂ ਵਿੱਚ ਹੀ ਰੁਪਇਆ 70 ਪੈਸੇ ਡਿੱਗ ਗਿਆ, ਜੋ ਕਿ ਪਿਛਲੇ 10 ਸਾਲਾਂ ਦੀ ਸਭ ਤੋਂ ਤੇਜ਼ੀ ਨਾਲ ਆਈ ਗਿਰਾਵਟ ਹੈ। 1 ਲੀਟਰ Petrol ਦੇ ਰੇਟ ਤੇ ਜਲਦੀ ਹੀ 2 ਤੋਂ 3 ਰੁਪਏ ਦਾ ਵਾਧਾ ਹੋ ਸਕਦਾ ਹੈ। ਆਈਫੋਨ, ਲੈਪਟਾਪ, ਕਾਰ, ਸਾਰੇ ਇੰਪੋਰਟਡ ਸਮਾਨ ਹੁਣ ਮਹਿੰਗੇ ਹੋਣ ਜਾ ਰਹੇ ਨੇ। ਪਰ ਇੱਥੇ NRIs ਭਰਾਵਾਂ ਦੇ ਲਈ ਸੁਨਹਿਰੀ ਮੌਕਾ ਵੀ ਹੋ ਸਕਦਾ ਹੈ। ਕੈਨੇਡਾ ਤੇ ਅਮਰੀਕਾ 'ਚ ਬੈਠੇ ਉਹ ਲੋਕ ਜੋ ਇੰਡੀਆ 'ਚ ਆਪਣੇ ਡਾਲਰ ਭੇਜਦੇ ਆ, ਤਾਂ 1000 ਡਾਲਰ ਘਰ ਭੇਜਣਗੇ ਤਾਂ ਉਹਨਾਂ ਦੇ ਪਰਿਵਾਰ ਨੂੰ 88,000 ਰੁਪਏ ਮਿਲਣਗੇ 1000 ਡਾਲਰ ਦੇ ਪਿੱਛੇ। ਯਾਨੀ ਕਿ ਜੇਕਰ ਪਹਿਲਾਂ 82 ਜਾਂ 83,000 ਮਿਲਦੇ ਸੀ, ਹੁਣ 5000 ਸਿੱਧਾ ਵੱਧ। ਪਰ ਸਵਾਲ ਇਹ ਹੈ ਕਿ ਆਮ ਕਿਸਾਨ, ਮਜ਼ਦੂਰ ਤੇ ਮੱਧਵਰਗੀ ਲੋਕ, ਜਿਨ੍ਹਾਂ ਨੂੰ Petrol, ਗੈਸ, ਦਵਾਈਆਂ ਖਰੀਦਣੀਆਂ ਪੈਂਦੀਆਂ ਸੀ, ਉਹਨਾਂ ਲਈ ਇਹ ਰੁਪਏ ਦੀ ਗਿਰਾਵਟ ਕਿਵੇਂ ਲਾਈਫ ਦੇ ਵਿੱਚ ਹੁਣ ਮੁਸ਼ਕਲ ਖੜੀ ਕਰ ਦੇਵੇਗੀ? ਅਮਰੀਕਾ ਨੇ 50% ਟੈਰਿਫ ਲਗਾ ਕੇ ਇੰਡੀਆ ਨੂੰ ਹਿਲਾ ਦਿੱਤਾ ਹੈ। ਵਿਦੇਸ਼ੀ ਨਿਵੇਸ਼ਕ ਇੰਡੀਅਨ ਮਾਰਕੀਟ ਛੱਡ ਰਹੇ ਨੇ। RBI ਵੀ ਹੁਣ ਡਾਲਰ ਵੇਚ ਕੇ ਰੁਪਏ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਿਹਾ, ਪਰ ਕੋਈ ਵੱਡਾ ਅਸਰ ਪੈਂਦਾ ਦਿਖਾਈ ਨਹੀਂ ਦੇ ਰਿਹਾ। ਕੀ ਇਹ ਗਿਰਾਵਟ ਇੰਡੀਆ ਦੀ ਇਕਾਨਮੀ ਲਈ ਖਤਰਾ ਹੈ ਜਾਂ ਫਿਰ NRI ਭਰਾਵਾਂ ਦੇ ਲਈ ਸੁਨਹਿਰੀ ਮੌਕਾ? ਕਮੈਂਟ ਬਾਕਸ ਵਿੱਚ ਆਪਣੀ ਰਾਏ ਜ਼ਰੂਰ ਦਿਓ।